ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਣਵੀਰ ਕੌਰ ਹੈ। ਮੈਂ ਆਮ ਆਦਮੀ ਕਲੀਨਿਕ ਤੋਂ ਛਲੇੜੀ ਖੁਰਦ ਤੋਂ ਕਲੀਨਿਕਲ ਅਸਿਸਟੈਂਟ ਦੀ ਸੇਵਾ ਨਿਭਾ ਰਹੀ ਹਾਂ ਅਤੇ ਮੇਰਾ ਕੰਮ ਔਨਲਾਈਨ ਪੇਸ਼ੈਂਟ ਦੀ ਰਜਿਸਟ੍ਰੇਸ਼ਨ ਕਰਨਾ ਅਤੇ ਪੇਸ਼ੈਂਟ ਦੇ ਸੈਂਪਲ ਕਲੈਕਸ਼ਨ ਕਰਨੇ ਆ। ਸਾਡੇ ਕੋਲ ਸਪੈਸ਼ਲ ਰਾਈਡਰ ਆਉਂਦਾ ਸੈਂਪਲ ਕਲੈਕਸ਼ਨ ਕਰਨ ਵਾਸਤੇ, ਉਸਦੀ ਔਨਲਾਈਨ ਐਂਟਰੀ ਕਰਕੇ ਚੌਵੀ ਘੰਟੇ ਬਾਅਦ ਪੇਸ਼ੈਂਟ ਨੂੰ ਰਿਪੋਰਟ ਦਿੱਤੀ ਜਾਂਦੀ ਹੈ ਅਤੇ ਉਸ ਤੋਂ ਬਾਅਦ ਪੇਸ਼ੈਂਟ ਦੇ ਟੈਸਟ ਦੇ ਕੇ ਉਹਨਾਂ ਨੂੰ ਦਵਾਈਆਂ ਦੀ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਅਤੇ ਮੈਂ ਬਹੁਤ ਖੁਸ਼ ਹਾਂ ਆਪਣੀ ਜੋਬ ਨੂੰ ਲੈ ਕੇ ਅਤੇ ਮੈਂ ਆਪਣੀ ਸੇਵਾ ਵਧੀਆ ਤਰੀਕੇ ਨਾਲ ਨਿਭਾ ਰਹੀ ਹਾਂ ਅਤੇ ਨਿਭਾਉਂਦੀ ਰਹਾਂਗੀ।
ਮੇਰਾ ਨਾਮ ਕੁਲਦੀਪ ਸਿੰਘ ਹੈ। ਮੈਂ ਆਮ ਆਦਮੀ ਕਲੀਨਿਕ ਛਲੇੜੀ ਖੁਰਦ ਵਿਖੇ ਐਜ਼ ਫਾਰਮਾਸਿਸਟ ਦੀ ਡਿਊਟੀ ਨਿਭਾ ਰਿਹਾ ਹਾਂ। ਇਹ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ, ਜਿਨ੍ਹਾਂ ਨੇ ਆਮ ਆਦਮੀ ਕਲੀਨਿਕ ਸਟਾਰਟ ਕੀਤੇ ਨੇ ਅਤੇ ਲੋਕਾਂ ਨੂੰ ਉਹਨਾਂ ਦੇ ਘਰ ਦੇ ਨੇੜੇ ਦਵਾਈ ਮੁਹੱਈਆ ਕਰਾਉਣ ਦਾ ਵਧੀਆ ਤਰੀਕੇ ਨਾਲ ਇੱਕ ਉਪਰਾਲਾ ਕੀਤਾ ਹੈ। ਸਾਡੇ ਕੋਲ ਅੱਸੀ ਪ੍ਰਕਾਰ ਦੀਆਂ ਦਵਾਈਆਂ ਆਉਂਦੀਆਂ ਹਨ ਅਤੇ ਉਹ ਬਿਲਕੁਲ ਮੁਫਤ ਨੇ ਮਰੀਜ਼ਾਂ ਲਈ ਅਤੇ ਉਹਨਾਂ ਨੂੰ ਬਾਹਰ ਤੋਂ ਕੋਈ ਵੀ ਦਵਾਈ ਲੈਣ ਦੀ ਜ਼ਰੂਰਤ ਨਹੀਂ ਪੈਂਦੀ। ਡਾਕਟਰ ਸਾਹਿਬ ਜਿਹੜੀ ਦਵਾਈ ਪ੍ਰੈਸਕ੍ਰਾਈਬ ਕਰਦੇ ਨੇ ਤਾਂ ਅਸੀਂ ਉਹਨਾਂ ਨੂੰ ਬਿਲਕੁਲ ਫਰੀ ਦਿੰਦੇ ਹਾਂ ਅਤੇ ਜੋ ਵੀ ਦਵਾਈ ਸਾਡੇ ਕੋਲ ਘੱਟਦੀ ਹੈ, ਉਹ ਅਸੀਂ ਸਮੇਂ ਸਿਰ ਇੰਟੈਂਟ ਪਾ ਦਿੰਦੇ ਹਾਂ ਅਤੇ ਸਾਨੂੰ ਉਹ ਮਿਲ ਜਾਂਦੀ ਹੈ। ਸਾਡੇ ਕੋਲ ਦਵਾਈ ਸਟੋਰ ਕਰਨ ਨੂੰ ਬਹੁਤ ਵਧੀਆ ਸਿਸਟਮ ਬਣਾਇਆ ਹੋਇਆ ਹੈ। ਸਾਡੇ ਕੋਲ ਅਲਮਾਰੀ ਹੈ, ਉਹਦੇ ਵਿੱਚ ਅਸੀਂ ਸਟੋਰ ਕਰਦੇ ਹਾਂ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਮ ਆਦਮੀ ਕਲੀਨਿਕ ਦੀ ਸ਼ੁਰੂਆਤ ਕੀਤੀ ਅਤੇ ਲੋਕਾਂ ਨੂੰ ਸਿਹਤ ਸੇਵਾਵਾਂ ਮੁਹੱਈਆ ਕਰਵਾਈ।
ਮੈਂ ਪੰਜਾਬ ਸਰਕਾਰ ਦਾ ਬਹੁਤ thank you ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਜੋਬ ਦਿੱਤੀ ਅਤੇ ਰੁਜ਼ਗਾਰ ਦਿੱਤਾ। ਬਹੁਤ ਬਹੁਤ thank you ਕਰਦੀ ਹਾਂ।